ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਉਮੀਦ ਕਰਦਾ ਮੇਰੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ ਜੀ। ਆਪਾਂ ਨੇ ਅੱਜ ਗੱਲ ਕਰਨੀ ਹੈ ਜੀ ਅਮ੍ਰਿਤਪਾਲ ਜੀ ਦੀ ਮਾਤਾ ਜੀ ਬਾਰੇ ਤੇ ਐਸਪੀ ਹਰਪਾਲ ਸਿੰਘ ਰੰਧਾਵਾ ਜੀ ਦੇ ਬਾਰੇ। ਇੱਕ ਪੇਸ਼ੀ ਦੌਰਾਨ ਅਮ੍ਰਿਤਪਾਲ ਦੀ ਮਾਤਾ ਦੀ ਤੇ ਐਸਪੀ ਸਰਦਾਰ ਹਰਪਾਲ ਸਿੰਘ ਜੀ ਰੰਧਾਵਾ ਸਾਹਿਬ ਦੀ ਆਪਸ ਦੇ ਵਿੱਚ ਬਹਿਸ ਹੁੰਦੀ ਹੈ। ਬਹਿਸ ਹੁੰਦੀ ਹੈ ਤੇ ਕੁਝ ਲੋਕ ਮਤਲਬ ਵੀ ਕਹਿ ਰਹੇ ਨੇ ਵੀ ਐਸਪੀ ਸਾਹਿਬ ਮਤਲਬ ਵੀ ਗਲਤ ਮਤਲਬ ਵੀ ਬੋਲ ਰਹੇ ਨੇ, ਠੀਕ ਹੈ, ਵੀ ਅਮ੍ਰਿਤਪਾਲ ਦੀ ਮਾਤਾ ਨੂੰ। ਮੇਰੇ ਕੁਝ ਸਵਾਲ ਨੇ ਅਮ੍ਰਿਤਪਾਲ ਦੀ ਮਾਤਾ ਜੀ ਨੂੰ, ਬਹੁਤ ਸਤਿਕਾਰਯੋਗ ਨੇ, ਮੇਰੇ ਤੋਂ ਉਮਰ 'ਚ ਵੱਡੇ ਨੇ, ਮੈਂ ਜੀ ਕਹਿ ਕੇ ਰਿਸਪੈਕਟ ਨਾਲ ਉਹਨਾਂ ਦੀ ਗੱਲ ਕਰਦਾ ਵਾਂ। ਵੀ ਮਾਤਾ ਜੀ, ਇੱਕ ਐਸਪੀ ਜਿਹੜਾ ਹੁੰਦਾ, ਠੀਕ ਹੈ, ਇੱਕ ਐਸ ਐਸਪੀ ਸਾਹਿਬ ਨੂੰ ਐਸਪੀ ਬਣਨ ਵਾਸਤੇ ਕਿੰਨੀਆਂ ਪੜ੍ਹਾਈਆਂ ਕਰਨੀਆਂ ਪੈਂਦੀਆਂ, ਕਿੰਨੀਆਂ ਡਿਗਰੀਆਂ ਲੈਣੀਆਂ ਪੈਂਦੀਆਂ, ਫਿਰ ਜਾ ਕੇ ਉਹ ਪੁਲਿਸ ਅਫਸਰ ਬਣਦਾ ਬਣਦਾ ਨਾ। ਪੁਲਿਸ ਅਫਸਰ ਬਣਨ ਵਾਸਤੇ ਬਹੁਤ ਪੜ੍ਹਾਈ ਦੀ ਜ਼ਰੂਰਤ ਹੁੰਦੀ ਹੈ, ਫਿਰ ਜਾ ਕੇ ਮੰਨ ਲਓ ਵੀ ਉਹ ਇੱਕ ਐਸਪੀ ਦੇ ਅਹੁਦੇ ਤੇ ਪਹੁੰਚਦੇ ਨੇ, ਠੀਕ ਹੈ। ਤੁਸੀਂ ਸਰਦਾਰ ਹਰਪਾਲ ਸਿੰਘ ਐਸਪੀ ਸਾਹਿਬ ਨੂੰ ਤੂੰ ਤੂੰ ਕਰਕੇ ਗੱਲ ਕਰ ਰਹੇ ਹੋ, ਠੀਕ ਹੈ, ਤੂੰ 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 ਕੀ ਕਰ ਲੇਗਾ, ਤੂੰ ਕੀ ਕਰ ਲੇਗਾ, ਕੱਲ੍ਹ ਨੂੰ ਸਾਡਾ ਸਮਾਂ ਆਏਗਾ ਫਿਰ ਦੇਖਾਂਗੇ। ਵੀ ਇਹ ਧਮਕੀਆਂ ਤੁਸੀਂ ਦੇ ਰਹੇ ਹੋ। ਵੀ ਮਾਤਾ ਜੀ, ਤੁਸੀਂ ਇਹ ਮੰਨ ਲਓ ਵੀ ਐਸਪੀ ਸਾਹਿਬ ਨੂੰ ਧਮਕੀਆਂ ਦੇ ਰਹੇ ਹੋ। ਐਸਪੀ ਸਾਹਿਬ ਵੀ ਸਿੱਖਾਂ ਦੇ ਘਰੇ ਜਨਮ ਜੰਮੇ ਹੋਏ ਬੱਚੇ ਨੇ, ਠੀਕ ਹੈ, ਉਹ ਵੀ ਗੁਰੂ ਮਹਾਰਾਜ ਨੂੰ ਮੰਨਦੇ ਨੇ, ਠੀਕ ਹੈ। ਉਹਨਾਂ ਨੇ ਵੀ ਅੱਗੋਂ ਕੀ ਕਿਹਾ ਵੀ ਕੋਈ ਗੱਲ ਨਹੀਂ, ਗੁਰੂ ਗੁਰੂ ਰਾਮਦਾਸ ਜੀ ਦੇਖਣਗੇ, ਠੀਕ ਹੈ। ਤਾਂ ਉੱਥੋਂ ਮੰਨ ਲਓ ਵੀ ਪ੍ਰਤੀਕ ਪ੍ਰਤੀਕ ਹੁੰਦਾ ਵੀ ਉਹ ਮਹਾਰਾਜ ਦੇ ਉੱਤੇ ਭਰੋਸਾ ਰੱਖਣ ਵਾਲੇ ਨੇ ਐਸਪੀ ਹਰਪਾਲ ਸਿੰਘ ਜੀ ਰੰਧਾਵਾ ਸਾਹਿਬ। ਤਾਂ ਦੇਖੋ ਉਹਨਾਂ ਨੇ ਕੀ ਕਿਹਾ ਜਦੋਂ ਤੁਸੀਂ ਉਹਨਾਂ ਨੂੰ ਧਮਕੀ ਦਿੱਤੀ ਵੀ ਕੋਈ ਗੱਲ ਨਹੀਂ, ਸਾਡਾ ਸਮਾਂ ਆਏਗਾ ਫੇਰ ਅਸੀਂ ਦੇਖਾਂਗੇ, ਪਰ ਉਹਨਾਂ ਨੇ ਅੱਗੋਂ ਕੀ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੇਖਦਾ, ਕੋਈ ਗੱਲ ਨਹੀਂ, ਠੀਕ ਹੈ। ਉਹਨਾਂ ਨੇ ਫਿਰ ਵੀ ਮਹਾਰਾਜ ਦਾ ਨਾਮ ਲੈ ਕੇ ਗੱਲ ਕਰੀ ਹੈ। ਮਾਤਾ ਜੀ, ਤੁਹਾਨੂੰ ਮੈਂ ਤੁਹਾਡੇ ਤੋਂ ਮੈਨੂੰ ਕੁਝ ਸਵਾਲ ਨੇ, ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਅਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ, ਅਮ੍ਰਿਤਪਾਲ ਦੋ ਹਜ਼ਾਰ ਸ਼ਾਇਦ ਇੱਕੀ ਚ ਆਇਆ ਮੇਰੇ ਖਿਆਲ 'ਚ ਨਾ, ਇੱਕੀ ਜਾਂ ਬਾਈ ਚ, ਵੀ ਅਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ, ਠੀਕ ਹੈ, ਦੋ ਹਜ਼ਾਰ ਪੰਦਰਾਂ ਤੋਂ ਲੈ ਕੇ, ਠੀਕ ਹੈ, ਕਿੰਨੀਆਂ ਬੇਅਦਬੀਆਂ ਹੋਈਆਂ ਮਹਾਰਾਜ ਸਾਹਿਬ ਦੀਆਂ, ਗੁਰੂ ਸਾਹਿਬ ਦੀਆਂ, ਠੀਕ ਹੈ ਜੀ। ਵੀ ਕੀ ਤੁਸੀਂ ਕਿਸੇ ਵੀ ਬੇਅਦਬੀ ਦੇ ਧਰਨੇ ਦੇ ਵਿੱਚ ਜਾਂ ਬੇਅਦਬੀ ਦਾ ਜਿੱਥੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੋਵੇ, ਰੋਡ ਬੰਦ ਕੀਤੇ ਗਏ, ਠੀਕ ਹੈ ਜੀ, ਤੁਹਾਨੂੰ ਪਤਾ ਵੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਕਿੰਨਾ ਜ਼ਿਆਦਾ ਮਾਹੌਲ ਖਰਾਬ ਰਿਹਾ, ਠੀਕ ਹੈ, ਕਿੰਨੀਆਂ ਜਗ੍ਹਾ, ਅਨੇਕਾਂ ਜਗ੍ਹਾ ਬੇਅਦਬੀ ਹੋਈ ਹੈ। ਕੀ ਕਿਸੇ ਵੀ ਬੇਅਦਬੀ ਦੇ ਵਿੱਚ, ਠੀਕ ਹੈ, ਬੇਅਦਬੀ ਦੇ ਇਨਸਾਫ ਲੈਣ ਦੇ ਵਿੱਚ, ਕਿਤੇ ਵੀ ਬੇਅਦਬੀ ਦੇ ਇਨਸਾਫ ਲੈਣ ਦੇ ਵਿੱਚ ਜਿੱਥੇ ਧਰਨਾ ਲੱਗਿਆ ਹੋਵੇ, ਕਿਤੇ ਮੁਜ਼ਾਹਰਾ ਹੋਇਆ ਹੋਵੇ, ਕਿਤੇ ਰੋਡ ਬੰਦ ਹੋਇਆ ਹੋਵੇ, ਵੀ ਉੱਥੇ ਅਮ੍ਰਿਤਪਾਲ ਦੀ ਮਾਤਾ ਜੀ ਆਏ ਹੋਣ ਜਾਂ ਅਮ੍ਰਿਤਪਾਲ ਦੇ ਪਿਤਾ ਜੀ ਆਏ ਹੋਣ, ਸਰਦਾਰ ਤਰਸੇਮ ਸਿੰਘ ਜੀ? ਮੈਂ ਤਾਂ ਕਿਤੇ ਨਹੀਂ ਦੇਖਿਆ ਵੀ ਨਾ ਕਿਤੇ ਅਮ੍ਰਿਤਪਾਲ ਦੇ ਮਾਤਾ ਜੀ ਆਏ ਨੇ ਤੇ ਨਾ ਅਮ੍ਰਿਤਪਾਲ ਦੇ ਪਿਤਾ ਜੀ ਆਏ ਨੇ। ਜਿੰਨੀਆਂ ਵੀ ਮੰਨ ਲਓ ਵੀ ਬੇਅਦਬੀਆਂ ਵਾਸਤੇ ਰੋਸ ਮੁਜ਼ਾਹਰੇ ਹੋਏ, ਧਰਨੇ ਲੱਗੇ, ਠੀਕ ਹੈ ਜੀ, ਦੇਖੋ, ਜਿਹੜੇ ਅਮ੍ਰਿਤਪਾਲ ਦੇ ਸਪੋਰਟਰ ਨੇ, ਬੇਸ਼ੱਕ ਦੀ ਮੈਨੂੰ ਗਾਲਾਂ ਕੱਢਣ ਉਹ, ਪਰ ਸੱਚ ਨੂੰ ਸੱਚ ਕਹਿਣ ਦੀ ਆਪਾਂ ਜੁਰਤ ਰੱਖਦੇ ਹਾਂ ਜੀ। ਵੀ ਅਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ ਕੀ ਇਹ ਪਰਿਵਾਰ ਪੰਥਕ ਨਹੀਂ ਸੀ? ਠੀਕ ਹੈ, ਕੀ ਮੰਨ ਲਓ ਵੀ ਇਹ ਉਦੋਂ ਇਹ ਗੁਰੂ ਦੇ ਸਿੱਖ ਨਹੀਂ ਸੀ? ਕੀ ਉਦੋਂ ਇਹ ਗੁਰੂ ਘਰੇ ਨਹੀਂ ਸੀ ਜਾਂਦੇ, ਦਰਬਾਰ ਸਾਹਿਬ ਨਹੀਂ ਸੀ ਜਾਂਦੇ? ਜਾਂ ਮੰਨ ਲਓ ਵੀ ਅਮ੍ਰਿਤਪਾਲ ਦੇ ਡੈਡੀ ਨੇ ਉਦੋਂ ਬਾਅਦ ਚੋਂ ਅੰਮ੍ਰਿਤ ਛਕਿਆ? ਠੀਕ ਹੈ, ਮੈਨੂੰ ਇਹਨਾਂ ਗੱਲਾਂ ਦੇ ਜੇ ਮਾਤਾ ਜੀ ਤੁਸੀਂ ਜਵਾਬ ਦਿਓ ਤਾਂ ਸਾਰੇ ਲੋਕਾਂ ਨੂੰ ਇਸ ਤੋਂ ਜਾਣੂ ਹੋਣਾ ਚਾਹੀਦਾ। ਠੀਕ ਹੈ, ਵੀ ਕੀ ਤੁਸੀਂ ਅਮ੍ਰਿਤਪਾਲ ਦੇ ਆਉਣ ਤੇ ਹੀ ਪੰਥਕ ਬਣੇ ਹੋ? ਬਾਈ ਦੀਪ ਸਿੱਧੂ ਦੇ ਜਾਣ ਤੋਂ ਬਾਅਦ ਹੀ ਤੁਸੀਂ ਮੰਨ ਲਓ ਪੰਥਕ ਪਰਿਵਾਰ ਬਣੇ ਹੋ? ਜਾਂ ਮੰਨ ਲਓ ਜਿੰਨੇ ਵੀ ਪਹਿਲਾਂ ਮਹਾਰਾਜ ਦੀਆਂ ਬੇਅਦਬੀਆਂ ਹੋਈਆਂ ਨੇ, ਉਹਦੇ ਵਾਸਤੇ ਇੰਨੇ ਰੋਸ ਮੁਜ਼ਾਹਰੇ ਹੋਏ ਨੇ, ਠੀਕ ਹੈ, ਦੋ ਆਪਣਾ ਇੱਕ ਸਾਲ ਉੱਥੇ ਮੋਰਚਾ ਚੱਲਦਾ ਰਿਹਾ ਬਰਗਾੜੀ, ਕੀ ਤੁਸੀਂ ਬਰਗਾੜੀ ਦੇ ਮੋਰਚੇ 'ਚ ਗਏ ਹੋ? ਬਹਿਬਲ ਦੇ ਮੋਰਚੇ 'ਚ ਗਏ ਹੋ? ਜਾਂ ਹੋਰ ਜਿੰਨੇ ਵੀ ਮੰਨ ਲਓ ਬੰਦੀ ਸਿੰਘਾਂ ਦੀ ਤੁਸੀਂ ਕਦੇ ਪਹਿਲਾਂ ਗੱਲ ਕਰੀ ਆ? ਤੁਸੀਂ ਮੈਨੂੰ ਦੱਸੋ ਵੀ ਕਦੇ ਤੁਸੀਂ ਬੰਦੀ ਸਿੰਘਾਂ ਦੀ ਗੱਲ ਕੀਤੀ ਹੈ? ਮੇਰੀ ਚਾਲੀ ਸਾਲ ਦੀ ਉਮਰ ਆ, ਠੀਕ ਹੈ, ਮੈਂ ਅਮ੍ਰਿਤਪਾਲ ਦੇ ਆਉਣ ਤੱਕ ਨਾ ਕਦੇ ਅਮ੍ਰਿਤਪਾਲ ਦਾ ਨਾਂ ਸੁਣਿਆ, ਨਾ ਕਦੇ ਅਮ੍ਰਿਤਪਾਲ ਦੇ ਬਾਪੂ ਦਾ ਨਾਂ ਸੁਣਿਆ, ਨਾ ਕਦੇ ਮਾਤਾ ਦਾ ਨਾਂ ਸੁਣਿਆ। ਠੀਕ ਹੈ, ਜਦੋਂ ਅਮ੍ਰਿਤਪਾਲ ਆ ਗਿਆ ਉਦੋਂ ਬਾਅਦ ਚੋਂ ਜੀ ਤੁਸੀਂ ਬਹੁਤ ਵੱਡੇ ਪੰਥਕ ਹੋ ਗਏ। ਠੀਕ ਹੈ, ਅੱਜ ਤੁਸੀਂ ਐਸਪੀ ਸਾਹਿਬ ਨੂੰ ਇੱਕ, ਜੇ ਤੁਸੀਂ ਐਸਪੀ ਨੂੰ ਤੂੰ ਤੂੰ ਕਹਿ ਕੇ ਗੱਲ ਕਰ ਸਕਦੇ ਹੋ, ਠੀਕ ਹੈ, ਜੇ ਤੁਸੀਂ ਐਸਪੀ ਨੂੰ ਮੰਨ ਲਓ ਵੀ ਇੱਕ ਐਦਾਂ ਦੀਆਂ ਗੱਲਾਂ ਕਰ ਰਹੇ ਹੋ, ਠੀਕ ਹੈ, ਉਹਨਾਂ ਨੂੰ ਮੰਨ ਲਓ ਵੀ ਨੀਵਾਂ ਦਿਖਾਉਣ ਦੀ ਗੱਲ ਕਰ ਰਹੇ ਹੋ, ਠੀਕ ਹੈ, ਚਲੋ ਸਤਿਕਾਰਯੋਗ ਨੇ, ਪੜ੍ਹੇ ਲਿਖੇ ਅਫਸਰ ਨੇ, ਠੀਕ ਹੈ ਜੀ, ਮੈਂ ਤਾਂ ਉਹਨਾਂ ਦੀ ਬਹੁਤ ਰਿਸਪੈਕਟ ਕਰਦਾ ਵਾਂ ਵੀ ਉਹ ਗੁਰੂ ਨੂੰ ਮੰਨਣ ਵਾਲੇ ਨੇ, ਗੁਰੂ ਦੇ ਭੈ ਦੇ ਵਿੱਚ ਰਹਿੰਦੇ ਨੇ। ਪਰ ਮੈਂ ਇੱਕ ਗੱਲ ਮਾਤਾ ਜੀ ਨੂੰ ਕਹਿ ਪੁੱਛਣਾ ਚਾਹੁੰਦਾ ਵੀ ਮਾਤਾ ਜੀ, ਕੀ ਤੁਸੀਂ ਮੈਨੂੰ ਦੱਸੋ ਵੀ ਉਦੋਂ ਪਹਿਲਾਂ ਤੁਸੀਂ ਅਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ ਪੰਥਕ ਨਹੀਂ ਸੀਗੇ? ਉਦੋਂ ਪਹਿਲਾਂ ਤੁਹਾਡੀ ਕੀ ਐਕਟੀਵਿਟੀ ਸੀਗੀ? ਕਿਸ ਧਰਨੇ 'ਚ ਗਏ ਸੀਗੇ? ਕਿੱਥੇ ਤੁਸੀਂ ਬੰਦੀ ਸਿੰਘਾਂ ਵਾਸਤੇ ਗਏ ਹੋ? ਕਿੱਥੇ ਤੁਸੀਂ ਗੁਰੂ ਮਹਾਰਾਜ ਦੇ ਇਨਸਾਫ ਵਾਸਤੇ ਗਏ ਹੋ? ਜੇ ਤੁਹਾਡੇ ਕੋਲੇ ਕੋਈ ਉੱਤਰ ਹੈਗਾ ਤਾਂ ਜ਼ਰੂਰ ਦਿਓ ਵੀ ਤੁਸੀਂ ਅਮ੍ਰਿਤਪਾਲ ਦੇ ਆਉਣ ਤੋਂ ਪਹਿਲਾਂ ਤੁਸੀਂ ਕਦੇ ਵੀ ਇਹ ਗੱਲ ਕਦੇ ਸੋਸ਼ਲ ਮੀਡੀਆ ਤੇ ਕਦੇ ਇੱਕ ਪੋਸਟ ਵੀ ਤੁਸੀਂ ਪਾਈ, ਇੱਕ ਛੋਟੀ ਜਿਹੀ ਵੀਡੀਓ ਕਲਿੱਪ ਵੀ ਪਾਈ ਹੋਵੇ ਵੀ ਭਾਈ ਗੁਰੂ ਮਹਾਰਾਜ ਦੀ ਬੇਅਦਬੀ ਹੋਈ ਹੈ, ਅਸੀਂ ਇਨਸਾਫ ਵਾਸਤੇ ਲੜਾਈ ਲੜ ਰਹੇ ਹਾਂ। ਜਾਂ ਕਦੇ ਵੀ ਇਦੋਂ ਪਹਿਲਾਂ ਕਿਸੇ ਨੇ ਨਾਂ ਸੁਣਿਆ ਹੋਵੇ, ਸਰਦਾਰ ਤਰਸੇਮ ਸਿੰਘ ਦਾ ਸੁਣਿਆ ਹੋਵੇ। ਮੈਂ ਦੇਖੋ ਇੱਜ਼ਤ ਨਾਲ ਰਿਸਪੈਕਟ ਨਾਲ ਗੱਲ ਕਰਦਾ, ਮੇਰੇ ਤੋਂ ਵੱਡੇ ਨੇ ਉਮਰ ਦੇ ਵਿੱਚ। ਅੱਗੋਂ ਤੁਸੀਂ ਸਮਾਂ ਉਹਨਾਂ ਨੂੰ ਤੂੰ ਤੂੰ ਕਰਕੇ ਗੱਲ ਕਰ ਰਹੇ ਹੋ, ਠੀਕ ਹੈ ਜੀ। ਜੇ ਤੁਸੀਂ ਰਾਜਨੀਤੀ ਦੇ ਵਿੱਚ ਆਏ ਹੋ ਤਾਂ ਰਾਜਨੀਤੀ ਨੂੰ ਸਮਝੋ, ਠੀਕ ਹੈ। ਦੇਖੋ, ਮੈਂ ਕਿਸੇ ਪਾਰਟੀ ਦਾ ਬੁਲਾਰਾ ਨਹੀਂ ਹੈਗਾ, ਕਿਸੇ ਪਾਰਟੀ ਦਾ ਮੈਂ ਸਪੋਰਟਰ ਨਹੀਂ ਹੈਗਾ, ਠੀਕ ਹੈ, ਨਾ ਮੈਂ ਆਮ ਆਦਮੀ ਪਾਰਟੀ ਦਾ, ਨਾ ਮੈਂ ਅਕਾਲੀ ਦਲ ਦਾ, ਨਾ ਮੈਂ ਕਾਂਗਰਸ ਦਾ, ਨਾ ਮੈਂ ਬੀਜੇਪੀ ਦਾ। ਪਰ ਇੱਕ ਚੀਜ਼ ਹੈ, ਮੈਂ ਇੱਕ ਬੰਦੇ ਦੀ ਜਾਣੀ ਤਾਰੀਫ ਕਰਦਾ ਵਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸਾਰੀ ਜ਼ਿੰਦਗੀ ਰਾਜਨੀਤੀ ਕੀਤੀ ਹੈ, ਪਰ ਉਸ ਬੰਦੇ ਨੇ ਕਦੇ ਕਿਸੇ ਨੂੰ ਤੂੰ ਕਹਿ ਕੇ ਗੱਲ ਨਹੀਂ ਕਰੀ।
ਜਿੰਨੀਆਂ ਮਰਜ਼ੀ ਵੀਡੀਓ ਕੱਢ ਕੇ ਦੇਖ ਲਓ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਚਾਹੇ ਕੋਈ ਜਿੰਨਾ ਮਰਜ਼ੀ ਮਾੜਾ ਕਹੀ ਜਾਵੇ, ਠੀਕ ਹੈ, ਮੈਂ ਕੋਈ ਅਕਾਲੀ ਦਲ ਦਾ ਬੁਲਾਰਾ ਨਹੀਂ ਹੈਗਾ, ਨਾ ਮੈਂ ਕੋਈ ਉਹਨਾਂ ਦਾ ਸਪੋਰਟਰ ਹਾਂ, ਪਰ ਉਹਨਾਂ ਨੇ ਕਦੇ ਕਾਕਾ ਜੀ ਤੋਂ ਬਿਨਾਂ, ਬੀਬਾ ਜੀ ਤੋਂ ਬਿਨਾਂ ਕਦੇ ਗੱਲ ਹੀ ਨਹੀਂ ਕੀਤੀ। ਇਹ ਹੁੰਦਾ ਇੱਕ ਰਾਜਨੀਤੀ ਦਾ ਗੁਣ। ਰਾਜਨੀਤੀ ਕਿੰਨੀ ਡੂੰਘੀ ਚੀਜ਼ ਹੈ। ਰਾਜਨੀਤੀ ਜੇ ਸਿੱਖਣੀ ਹੈ ਕੋਈ, ਜੇ ਤੁਸੀਂ ਰਾਜਨੀਤੀ ਵਿੱਚ ਆਏ ਤਾਂ ਉਹਦੇ ਕੋਈ ਗੁਣ ਸਿੱਖੋ। ਤੱਤ ਹੁੰਦੇ ਨੇ ਰਾਜਨੀਤੀ ਦੇ, ਰਾਜਨੀਤਿਕ ਬੰਦੇ ਦੇ ਵਿੱਚ। ਤੁਹਾਡੇ ਵਿੱਚ ਤਾਂ ਸਹਿਣ ਸ਼ਕਤੀ ਉਹ ਹੈ ਨਹੀਂ, ਤੁਸੀਂ ਕੀ ਰਾਜਨੀਤੀ ਕਰੋਗੇ, ਕੀ ਤੁਸੀਂ ਪੰਜਾਬ ਚਲਾਓ ਤੇ ਪੰਜਾਬ ਚਲਾਉਣ ਦੀਆਂ ਗੱਲਾਂ ਕਰਦੇ ਹੋ। ਜੇ ਤੁਸੀਂ ਪੰਥਕ ਹੋ ਤਾਂ ਫਿਰ ਮੈਨੂੰ ਦੱਸੋ ਵੀ ਤੁਸੀਂ ਪੰਥ ਵਾਸਤੇ ਪਹਿਲਾਂ ਕੀ ਕੁਰਬਾਨੀ ਕੀਤੀ ਹੈ, ਕੀ ਤੁਸੀਂ ਪੰਥ ਵਾਸਤੇ ਆਵਾਜ਼ ਚੱਕੀ ਹੈ। ਕੁਰਬਾਨੀ ਛੱਡੋ, ਤੁਸੀਂ ਆਵਾਜ਼ ਵੀ ਚੱਕੀ ਹੈ, ਆਵਾਜ਼ ਚੱਕੀ ਹੋਵੇ ਤਾਂ ਵੀ ਮੈਨੂੰ ਦੱਸੋ। ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ, ਜਰੂਰ ਪ੍ਰਵਾਨ ਕਰਿਓ ਜੀ। ਭੁੱਲ ਚੁੱਕ ਦੀ ਮਾਫੀ ਚਾਹੁੰਦਾ ਜੀ। ਸਾਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।